ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਘਰੋਂ ਨਿਕਲਣ ਤੋਂ ਪਹਿਲਾਂ ਇਹ ਤਸਵੀਰਾਂ ਦੇਖ ਲਓ। ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਧੁੰਦ ਦਾ ਪ੍ਰਕੋਪ ਵੱਧ ਚੁੱਕਿਆ ਹੈ। ਦੇਖ ਸਕਦੇ ਹੋ, 1, 2, 3, 4 ਨਹੀਂ, 7-7 ਵਾਹਨ ਜਿਹੜੇ ਨੇ ਆਪਸ ਦੇ ਵਿੱਚ ਟਕਰਾ ਗਏ ਨੇ। ਬੇਹੱਦ ਵੱਡਾ ਅਤੇ ਭਿਆਨਕ ਹਾਦਸਾ ਦੇਖ ਸਕਦੇ ਹੋ ਹਾਈਵੇ ਤੇ ਹੋਇਆ ਹੈ। ਦੱਸ ਦਈਏ ਕਿ ਇੱਕ ਦੁੱਧ ਦੇ ਕੈਂਟਰ ਦੇ ਨਾਲ ਸਵਿਫਟ ਗੱਡੀ ਟਕਰਾਉਂਦੀ ਹੈ ਤੇ ਉਸ ਤੋਂ ਬਾਅਦ ਉਸ ਦੇ ਪਿੱਛੇ 1, 2, 3, 4 ਵਾਹਨ ਜਿਹੜੇ ਨੇ ਆ ਕੇ ਟਕਰਾਉਂਦੇ ਨੇ। ਬੇਹੱਦ ਵੱਡਾ ਅਤੇ ਭਿਆਨਕ ਹਾਦਸਾ ਵਾਪਰਿਆ, ਦੇਖ ਸਕਦੇ ਹੋ। ਦੱਸ ਦਈਏ ਕਿ ਤਸਵੀਰਾਂ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਇੱਕ ਜਿਹੜਾ ਦੁੱਧ ਦਾ ਕੈਂਟਰ ਹੈ, ਹਾਈਵੇ ਤੇ ਜਦੋਂ ਕੱਟ ਤੋਂ ਮੁੜਦਾ ਹੁੰਦਾ ਹੈ ਤਾਂ ਪਿੱਛੋਂ ਗੱਡੀ ਜਿਹੜੀ ਹੈ ਆ ਕੇ ਇਸ ਕੈਂਟਰ ਦੇ ਵਿੱਚ ਵੱਜਦੀ ਹੈ ਤੇ ਲਗਾਤਾਰ ਹੋਰ ਗੱਡੀਆਂ ਆ ਕੇ, ਦੱਸ ਦਈਏ ਕਿ 6 ਗੱਡੀਆਂ ਜਿਹੜੀਆਂ ਨੇ ਆਪਸ ਦੇ ਵਿੱਚ ਇਸ ਟੈਂਕਰ ਦੇ ਪਿੱਛੇ ਆ ਕੇ ਵੱਜਦੀਆਂ ਨੇ। ਤਾਂ ਦੱਸ ਦਈਏ ਕਿ 7-7 ਵਾਹਨ ਜਿਹੜੇ ਦੇਖ ਸਕਦੇ ਹੋ ਕਿ ਬੁਰੀ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ। ਦੱਸ ਦਈਏ ਕਿ ਲੋਕਾਂ ਦੇ ਮੁਤਾਬਕ ਠੰਡ ਜਿਹੜੀ ਹੈ ਜਾਣ ਲੱਗੀ ਸੀ, ਕਿਤੇ ਨਾ ਕਿਤੇ ਧੁੱਪ ਖੁੱਲਣ ਲੱਗੀ ਸੀ, ਪਰ ਤਸਵੀਰਾਂ ਦੇਖ ਸਕਦੇ ਹੋ। ਜੇਕਰ ਤੁਸੀਂ ਵੀ ਸਵੇਰੇ ਸਵੇਰੇ ਜਾਂ ਸ਼ਾਮ ਨੂੰ ਡਰਾਈਵ ਕਰ ਰਹੇ ਹੋ, ਕਿਤੇ ਦੂਰ ਦਾ ਆਉਣਾ ਜਾਣਾ ਹੈ, ਤਾਂ ਇਹ ਧਿਆਨ ਨਾਲ ਦੇਖ ਲਓ ਇਹ ਤਸਵੀਰਾਂ, ਕਿਉਂਕਿ ਧੁੰਦ ਦਾ ਪ੍ਰਕੋਪ ਜਿਹੜਾ ਹੈ ਵੱਧ ਚੁੱਕਿਆ ਹੈ ਤੇ ਇਸ ਦੇ ਹੀ ਚੱਲਦੇ ਦੇਖ ਸਕਦੇ ਹੋ ਬੇਹੱਦ ਭਿਆਨਕ ਹਾਦਸਾ ਵਾਪਰਿਆ ਹੈ। ਦੱਸ ਦਈਏ ਕਿ ਤਸਵੀਰਾਂ ਨਵਾਂ ਸ਼ਹਿਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ 7 ਵਾਹਨ ਜਿਹੜੇ ਨੇ ਆਪਸ ਦੇ ਵਿੱਚ ਟਕਰਾ ਚੁੱਕੇ ਨੇ। ਵੱਡਾ ਨੁਕਸਾਨ ਹੋਇਆ ਹੈ। ਦੇਖ ਸਕਦੇ ਹੋ ਕਿੰਨਾ ਕਾ ਗੱਡੀਆਂ ਦਾ ਨੁਕਸਾਨ ਹੈ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਦੱਸਿਆ ਜਾ ਰਿਹਾ ਹੈ, ਡਰਾਈਵਰ ਦੋ ਜ਼ਖਮੀ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਰੋਪੜ ਬਲਾਚੌਰ ਨੈਸ਼ਨਲ ਹਾਈਵੇ ਤੇ ਸਥਿਤ ਪਿੰਡ ਭਰਥਲਾ ਕਿਸ਼ਨਪੁਰ ਕੱਟ ਦੇ ਕੋਲ ਇਹ ਸੰਘਣੀ ਧੁੰਦ ਦੇ ਚੱਲਦੇ 7 ਵਾਹਨ ਆਪਸ ਦੇ ਵਿੱਚ ਟਕਰਾਉਣ ਦਾ ਦੇਖ ਸਕਦੇ ਹੋ ਦ੍ਰਿਸ਼। ਤੇ ਇਸ ਸੰਬੰਧੀ ਜਾਣਕਾਰੀ ਜਿਹੜੀ ਹੈ ਪੁਲਿਸ ਅਫਸਰ ਦੇ ਮੁਤਾਬਕ ਜਦੋਂ ਸਾਹਮਣੇ ਆਉਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇੱਕ ਜਿਹੜਾ ਦੁੱਧ ਦਾ ਕੈਂਟਰ ਹੈ ਉਹ ਜਿਹੜਾ ਹੈ ਉਹ ਜਾ ਰਿਹਾ ਹੁੰਦਾ ਹੈ। ਗੁੱਜਰਵਾਲ ਜ਼ਿਲ੍ਹਾ ਲੁਧਿਆਣਾ ਦਾ ਇਹ ਵਿਅਕਤੀ ਇਸ ਨੂੰ ਚਲਾ ਰਿਹਾ ਹੁੰਦਾ ਹੈ ਤੇ ਜਦੋਂ ਇਹ ਦੁੱਧ ਜਿਹੜਾ ਨਵਾਂ ਸ਼ਹਿਰ ਦੇ ਵੱਲ ਜਾ ਰਿਹਾ ਹੁੰਦਾ ਹੈ ਤਾਂ ਦੁੱਧ ਵਾਲਾ ਟੈਂਕਰ ਨੈਸ਼ਨਲ ਹਾਈਵੇ ਤੋਂ ਬਲਾਚੌਰ ਸਾਈਡ ਨੂੰ ਮੁੜਨ ਲੱਗਦਾ ਹੈ ਤੇ ਬਲਾਚੌਰ ਸਾਈਡ ਤੋਂ ਇੱਕ ਸਵਿਫਟ ਗੱਡੀ ਜਿਹੜੀ ਹੈ ਆਂਦੀ ਹੋਈ ਇਸ ਨੂੰ ਪਿੱਛੇ ਟੱਕਰ ਮਾਰਦੀ ਹੈ ਤੇ ਇਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਜਿਹੜੇ ਦੇਖ ਸਕਦੇ ਹੋ ਵਾਹਨ, ਜਿਸ ਦੇ ਵਿੱਚ ਟਰੱਕ ਟਰਾਲੇ ਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੜਕ ਦੇ ਉੱਤੇ ਖੜੇ ਹੋਏ ਨੇ। ਆਪਸ ਦੇ ਵਿੱਚ ਇਹਨਾਂ ਦਾ ਵੱਡਾ ਨੁਕਸਾਨ ਹੋਇਆ ਹੈ, ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਤਾਂ ਦੇਖ ਸਕਦੇ ਹੋ ਕਿ ਇੱਕ ਵਾਰ ਫਿਰ ਤੋਂ ਧੁੰਦ ਦਾ ਪ੍ਰਕੋਪ ਪੰਜਾਬ ਦੇ ਵਿੱਚ ਵਧਣਾ ਸ਼ੁਰੂ ਹੋ ਚੁੱਕਿਆ ਹੈ ਤੇ ਵੱਡੇ ਹਾਦਸੇ ਇੱਕ ਵਾਰ ਫਿਰ ਤੋਂ ਹੋਣੇ ਸ਼ੁਰੂ ਹੋ ਗਏ ਨੇ।